ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਦੇ ਹਾਂ ਸ਼ਬਦ ਭੇਦ ਦਾ ਤੀਸਰਾ ਭਾਗ, ਵਿਸ਼ੇਸ਼ਣ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਵਿਸ਼ੇਸ਼ਣ ਕੀ ਹੁੰਦਾ ਹੈ। ਉਹ ਸ਼ਬਦ ਜਿਹੜੇ ਨਾਮ ਅਤੇ ਪੜਨਾਂਵ ਨਾਲ ਆ ਕੇ ਉਹਨਾਂ ਦੀ ਵਿਸ਼ੇਸ਼ਤਾ, ਗੁਣ ਔਗਣ, ਗਿਣਤੀ ਮਿਣਤੀ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਹ ਸ਼ਬਦ ਜਿਹੜੇ ਨਾਮ ਅਤੇ ਪੜਨਾਂਵ ਨਾਲ ਆ ਕੇ ਉਹਨਾਂ ਦੀ ਵਿਸ਼ੇਸ਼ਤਾ, ਉਹਨਾਂ ਦੇ ਗੁਣ ਔਗਣ, ਉਹਨਾਂ ਦੀ ਗਿਣਤੀ ਮਿਣਤੀ ਦੱਸਣ ਅਤੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਸ਼ਬਦਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉਦਾਹਰਨ ਦਿੱਤੀ ਹੋਈ ਹੈ, ਪੀਲੀ ਪੱਗ। ਦੇਖੋ, ਪੱਗ ਚੀਜ਼ ਹੈ, ਇਹਦੇ ਨਾਲ ਪੀਲਾ ਰੰਗ ਹੋ ਗਿਆ। ਮੋਟੀ ਔਰਤ, ਮੂਰਖ ਮੁੰਡਾ, ਲਾਇਕ ਅਧਿਆਪਕ, 10 ਕਿੱਲੋ ਦੁੱਧ, ਗੋਰੀ ਕੁੜੀ। ਇੱਥੇ ਸਪਸ਼ਟ ਕਰ ਦੇਣਾ ਵਾਜਬ ਹੈ ਕਿ ਜਿਨ੍ਹਾਂ ਨਾਵਾਂ ਜਾਂ ਪੜਨਾਵਾਂ ਦੇ ਗੁਣ ਔਗਣ ਜਾਂ ਗਿਣਤੀ ਮਿਣਤੀ ਆਦਿ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਇਆ ਜਾਂਦਾ ਹੈ, ਉਹਨਾਂ ਨੂੰ ਵਿਸ਼ੇਸ਼ ਕਿਹਾ ਜਾਂਦਾ ਹੈ। ਵਿਸ਼ੇਸ਼ਣ ਦੋ ਤਰ੍ਹਾਂ ਨਾਲ ਵਰਤੇ ਜਾਂਦੇ ਹਨ, ਵਿਸ਼ੇਸ਼ ਨਾਲ ਤੇ ਕਿਰਿਆ ਦੇ ਨਾਲ। ਠੀਕ ਹੈ ਜੀ, ਵਿਸ਼ੇਸ਼ਣ ਜਿਹੜੇ ਨੇ ਦੋ ਤਰ੍ਹਾਂ ਵਰਤੇ ਜਾਂਦੇ ਨੇ, ਇੱਕ ਵਿਸ਼ੇਸ਼ ਦੇ ਨਾਲ ਤੇ ਇੱਕ ਕਿਰਿਆ ਦੇ ਨਾਲ। ਪਹਿਲਾਂ ਆਪਾਂ ਦੇਖਦੇ ਹਾਂ ਵਿਸ਼ੇਸ਼ ਦੇ ਨਾਲ ਕਿਵੇਂ ਵਰਤੇ ਜਾਂਦੇ ਹਨ। ਜਦੋਂ ਵਿਸ਼ੇਸ਼ਣ ਕੇਵਲ ਨਾਮ ਜਾਂ ਪੜਨਾਂਵ ਨਾਲ ਸਿੱਧੇ ਵਰਤੇ ਜਾਣ, ਅਰਥਾਤ ਉਹ ਆਪਣੇ ਵਿਸ਼ੇਸ਼ ਦਾ ਗੁਣ ਔਗਣ ਦੱਸਣ, ਜਿਵੇਂ ਹੋਣਹਾਰ ਵਿਅਕਤੀ, ਇਹ ਵੀ ਨਾਮ ਹੋ ਗਿਆ, ਹੋਣਹਾਰ ਵਿਅਕਤੀ, ਕਾਲਾ ਸੂਟ, ਚੀਨਾ ਕਬੂਤਰ ਆਦਿ। ਅੱਗੇ ਹੈ ਕਿਰਿਆ ਦੇ ਨਾਲ। ਜਦੋਂ ਵਿਸ਼ੇਸ਼ਣ ਕਿਸੇ ਕਿਰਿਆ ਦੀ ਸਹਾਇਤਾ ਦੇ ਨਾਲ ਆਪਣੇ ਵਿਸ਼ੇਸ਼ ਦਾ ਗੁਣ ਔਗਣ ਦੱਸਣ, ਜਿਵੇਂ ਸ਼ੇਰ ਬੜਾ ਬਹਾਦਰ ਹੈ, ਇਹ ਕਿਰਿਆ ਦੇ ਨਾਲ ਆ ਕੇ ਦੱਸਦੇ ਨੇ। ਦੇਖੋ, ਸ਼ੇਰ ਬੜਾ ਬਹਾਦਰ ਹੈ, ਪਹਾੜੀ ਲੋਕ ਭੋਲੇ ਭਾਲੇ ਹਨ। ਹੁਣ ਜਿਹੜਾ ਹੈਗਾ ਵਿਸ਼ੇਸ਼ ਨਾਲ, ਇਹ ਨਾਮ ਜਾਂ ਪੜਨਾਂਵ ਦੇ ਨਾਲ ਸਿੱਧੇ ਵਰਤੇ ਜਾਣ ਵਾਲੇ ਹੁੰਦੇ ਹਨ। ਜਿਹੜਾ ਕਿਰਿਆ ਨਾਲ ਹੈ, ਇਹ ਕਿਰਿਆ ਦੀ ਸਹਾਇਤਾ ਦੇ ਨਾਲ ਆਪਣੇ ਵਿਸ਼ੇਸ਼ ਦਾ ਗੁਣ ਔਗਣ ਦੱਸਦੇ ਹਨ। ਅੱਗੇ ਆਪਾਂ ਕਰਦੇ ਹਾਂ ਜੀ ਵਿਸ਼ੇਸ਼ਣ। ਵਿਸ਼ੇਸ਼ਣ ਦੀਆਂ ਕਿਸਮਾਂ।
ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ। ਗੁਣਵਾਚਕ ਵਿਸ਼ੇਸ਼ਣ: ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਦੇ ਗੁਣ ਔਗਣ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਵੇ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਲਾਲ ਰੁਮਾਲ, ਗੋਲ ਮੇਜ਼, ਗੋਰਾ ਬੱਚਾ ਆਦਿ। ਹੁਣ ਤੁਲਨਾ ਦੀ ਦ੍ਰਿਸ਼ਟੀ 'ਚੋਂ ਗੁਣਵਾਚਕ ਵਿਸ਼ੇਸ਼ਣ ਦੀਆਂ ਤਿੰਨ ਅਵਸਥਾਵਾਂ ਹੁੰਦੀਆਂ ਹਨ। ਸਧਾਰਨ ਅਵਸਥਾ, ਠੀਕ ਹੈ ਜੀ, ਅਧਿਕਤਰ ਅਵਸਥਾ। ਜਦੋਂ ਸਧਾਰਨ ਅਵਸਥਾ, ਜਦੋਂ ਕਿਸੇ ਨਾਮ ਜਾਂ ਪੜਨਾਂਵ ਦਾ ਵਿਸ਼ੇਸ਼ ਗੁਣ ਔਗਣ ਤਾਂ ਦੱਸਿਆ ਜਾਵੇ, ਪਰ ਇਸ ਪੱਖੋਂ ਕਿਸੇ ਦੂਸਰੇ ਦੇ ਨਾਲ ਤੁਲਨਾ ਨਾ ਕੀਤੀ ਜਾਵੇ। ਕਿਸੇ ਦੂਸਰੇ ਦੇ ਨਾਲ ਤੁਲਨਾ ਨਾ ਕੀਤੀ ਜਾਵੇ, ਸਿਰਫ ਇੱਕ ਉਸਦਾ ਹੀ ਨਾਮ ਜਾਂ ਪੜਨਾਂਵ ਦਾ ਵਿਸ਼ੇਸ਼ ਗੁਣ ਜਾਂ ਔਗਣ ਦੱਸਿਆ ਜਾਵੇ। ਜਿਵੇਂ ਹਰਿੰਦਰ ਮਿਹਨਤੀ ਹੈ, ਸੀਮਾ ਕਾਲੀ ਕੁੜੀ ਹੈ। ਇਹਨਾਂ ਵਾਕਾਂ ਵਿੱਚ ਮਿਹਨਤੀ ਅਤੇ ਕਾਲੀ ਸਧਾਰਨ ਅਵਸਥਾ ਵਾਲੇ ਗੁਣਵਾਚਕ ਹਨ, ਕਿਉਂਕਿ ਇਕੱਲਾ ਇਹਦੇ ਵਿੱਚ ਕਿਸੇ ਦਾ ਕੰਪੈਰੀਜ਼ਨ ਨਹੀਂ ਕੀਤਾ ਹੋਇਆ। ਅੱਗੇ ਹੈ ਅਧਿਕਤਰ ਅਵਸਥਾ। ਅਧਿਕਤਰ, ਜਦੋਂ ਦੋ ਵਿਸ਼ੇਸ਼ਾਂ ਦੀ ਇੱਕ ਦੂਜੇ ਨਾਲ ਤੁਲਨਾ ਕਰਕੇ ਇੱਕ ਦੂਜੇ ਨੂੰ ਵੱਧ ਕੇ ਜਾਂ ਅਧਿਕ ਦੱਸਿਆ ਜਾਵੇ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਦੀ ਅਧਿਕਤਰ ਅਵਸਥਾ ਹੁੰਦੀ ਹੈ। ਕਿਹੜੀ ਹੁੰਦੀ ਹੈ? ਗੁਣਵਾਚਕ ਵਿਸ਼ੇਸ਼ਣ ਦੀ ਅਧਿਕਤਰ ਅਵਸਥਾ। ਜਿਵੇਂ ਰਵੀ ਮੇਰੇ ਨਾਲੋਂ ਤਕੜਾ, ਇੱਥੇ ਮੁਕਾਬਲਾ ਹੋ ਗਿਆ, ਤੁਲਨਾ ਹੋ ਗਈ ਇਹਨਾਂ ਦੀ। ਇਹ ਕੁੜੀ ਉਸ ਨਾਲੋਂ ਸੁੰਦਰ ਹੈ, ਤਾਂ ਇਹਦਾ ਮਤਲਬ ਇੱਕ ਕੁੜੀ ਹੋਰ ਹੈ ਜਿਹਦੇ ਨਾਲੋਂ ਇਹ ਕੁੜੀ ਸੁੰਦਰ ਹੈ। ਇਹਨਾਂ ਵਾਕਾਂ ਵਿੱਚ ਤੁਲਨਾ ਰਾਹੀਂ ਤਕੜਾ ਅਤੇ ਸੁੰਦਰ ਦਰਸਾਇਆ ਗਿਆ ਹੈ, ਜਿਹੜਾ ਆਪਾਂ ਪਿੱਛੇ ਕੀਤਾ। ਅੱਗੇ ਹੈ ਅਧਿਕਤਮ ਅਵਸਥਾ। ਜਦੋਂ ਦੋ ਤੋਂ ਵੱਧ ਵਿਸ਼ੇਸ਼ਾਂ ਦੀ ਆਪਸ ਵਿੱਚ ਤੁਲਨਾ ਕਰਕੇ ਇੱਕ ਨੂੰ ਬਾਕੀ ਸਭ ਵਿਸ਼ੇਸ਼ਾਂ ਨਾਲੋਂ ਚੰਗਾ ਜਾਂ ਮਾੜਾ ਦੱਸਿਆ ਜਾਵੇ। ਉਹਦੇ ਵਿੱਚ ਸੀਗਾ ਅਧਿਕਤਰ ਦੇ ਵਿੱਚ ਦੋ ਦੀ ਤੁਲਨਾ ਹੁੰਦੀ ਸੀ, ਦੋ ਚੀਜ਼ਾਂ ਦੀ। ਇਹਦੇ ਵਿੱਚ ਇੱਕ ਸਾਈਡ 'ਤੇ ਦੋ ਜਾਂ ਦੋ ਤੋਂ ਵੱਧ ਚੀਜ਼ਾਂ ਹੋ ਜਾਂਦੀਆਂ ਨੇ ਅਤੇ ਇੱਕ ਸਾਈਡ 'ਤੇ ਇਕੱਲੀ ਰਹਿ ਜਾਂਦੀ ਹੈ। ਇਹਨੂੰ ਕਹਿੰਦੇ ਨੇ ਅਧਿਕਤਮ ਅਵਸਥਾ। ਇਹ ਪੁਸਤਕ ਸਭ ਤੋਂ ਮਹਿੰਗੀ ਹੈ, ਵੀ ਸਭ ਦੀ ਹੋ ਗਈ ਤੁਲਨਾ ਅਤੇ ਪੁਸਤਕ ਇੱਕ ਹੋ ਗਈ ਹੈ ਨਾ, ਮਹਿੰਗੀ ਹੈ। ਇਹ ਲੜਕਾ ਸਾਰੀ ਜਮਾਤ ਨਾਲੋਂ ਮਿਹਨਤੀ ਹੈ। ਸਿਰਫ ਇੱਕ ਲੜਕੇ ਦੀ ਪੂਰੀ ਜਮਾਤ ਦੇ ਨਾਲ ਤੁਲਨਾ ਕੀਤੀ ਗਈ ਹੈ। ਇਹ ਹੋ ਗਿਆ ਅਧਿਕਤਮ।
ਅੱਗੇ ਆ ਗਏ ਅਸੀਂ, ਜਿਵੇਂ ਆਪਾਂ ਦੇਖ ਰਹੇ ਹਾਂ, ਹੇਠਾਂ ਕੁਝ ਗੁਣਵਾਚਕ ਵਿਸ਼ੇਸ਼ਣਾਂ ਦੀਆਂ ਅਵਸਥਾਵਾਂ ਦੀਆਂ ਉਦਾਹਰਨਾਂ ਹਨ। ਜਿਵੇਂ ਆਪਾਂ ਚੰਗਾ, ਠੀਕ ਹੈ, ਸਧਾਰਨ ਹੋ ਗਿਆ, ਚੰਗੇਰਾ ਤੇ ਸਭ ਤੋਂ ਚੰਗਾ, ਲੰਮਾ, ਲੰਮਾ, ਲੰਮੇਰਾ, ਸਭ ਤੋਂ ਲੰਮਾ, ਉੱਚਾ, ਉਚੇਰਾ, ਉੱਚਤਮ, ਨਵੀਨ, ਨਵੀਨਤਰ, ਨਵੀਨਤਮ, ਵੱਧ, ਵਧੇਰਾ, ਸਭ ਤੋਂ ਵਧੇਰਾ, ਅਧਿਕ, ਅਧਿਕਤਰ, ਅਧਿਕਤਮ, ਮੋਟਾ, ਮੋਟੇਰਾ ਤੇ ਸਭ ਤੋਂ ਮੋਟਾ। ਠੀਕ ਹੈ, ਇਸ ਤਰ੍ਹਾਂ ਇਹ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਅੱਗੇ ਆ ਗਈ ਵਿਸ਼ੇਸ਼ਣ ਦੀ ਦੂਸਰਾ ਭਾਗ, ਗਿਣਤੀ ਜਾਂ ਸੰਖਿਆਵਾਚਕ ਵਿਸ਼ੇਸ਼ਣ। ਪੰਜ ਤਰ੍ਹਾਂ ਦੇ ਹੁੰਦੇ ਨੇ। ਦੂਸਰਾ ਪ੍ਰਕਾਰ ਹੈ ਗਿਣਤੀ ਜਾਂ ਸੰਖਿਆਵਾਚਕ ਵਿਸ਼ੇਸ਼ਣ। ਉਹਨਾਂ ਵਿਸ਼ੇਸ਼ਣਾਂ ਨੂੰ ਜੋ ਵਿਸ਼ੇਸ਼ਾਂ ਦੀ ਗਿਣਤੀ ਜਾਂ ਦਰਜਾ ਦੱਸਣ, ਗਿਣਤੀਵਾਚਕ ਵਿਸ਼ੇਸ਼ਣ ਜਾਂ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਪਹਿਲਾ, ਦੂਜਾ, ਡਿਉੜਾ, ਦੁੱਗਣਾ, ਡੂਢਾ ਹੈ ਨਾ, ਦਸਵਾਂ, ਥੋੜ੍ਹਾ, ਕੁਝ, ਬਹੁਤੇ ਆਦਿ। ਗਿਣਤੀਵਾਚਕ ਵਿਸ਼ੇਸ਼ਣ ਸੱਤ ਤਰ੍ਹਾਂ ਦੇ ਹੁੰਦੇ ਹਨ: ਸਧਾਰਨ, ਕਰਮਵਾਚੀ, ਗੁਣਵਾਚਕ, ਸਮੁੱਚਤਾ ਬੋਧਕ, ਕਸਰੀ, ਨਿਖੇੜਵਾਚੀ, ਅਨਿਸ਼ਚਿਤ। ਪਹਿਲਾਂ ਆਪਾਂ ਦੇਖਦੇ ਹਾਂ ਸਧਾਰਨ। ਉਹ ਵਿਸ਼ੇਸ਼ਣ ਜੋ ਆਪਣੇ ਨਾਮ ਜਾਂ ਪੜਨਾਂਵ ਦੀ ਪੂਰੀ ਪੂਰੀ ਗਿਣਤੀ ਦੱਸਣ, ਪੂਰੀ ਪੂਰੀ, ਜਿਵੇਂ 200 ਸਿਪਾਹੀ, 100 ਕਿੱਲੋ ਚਾਵਲ। ਠੀਕ ਹੈ ਜੀ, ਸਧਾਰਨ। ਅੱਗੇ ਆ ਗਿਆ ਕਰਮਵਾਚੀ। ਉਹ ਵਿਸ਼ੇਸ਼ਣ ਜਿਹੜੇ ਆਪਣੇ ਨਾਮ ਜਾਂ ਪੜਨਾਂਵ ਦਾ ਕਰਮ, ਅੰਕ ਜਾਂ ਦਰਜਾ ਦਰਸਾਉਣ, ਜਿਵੇਂ ਪਹਿਲਾ, ਦੂਜਾ, ਛੇਵਾਂ, ਸੱਤਵਾਂ। ਠੀਕ ਹੈ ਜੀ। ਗੁਣਵਾਚਕ। ਉਹ ਵਿਸ਼ੇਸ਼ਣ ਜਿਨ੍ਹਾਂ ਵਿੱਚ ਇਹ ਦੱਸਿਆ ਜਾਵੇ ਕਿ ਇੱਕ ਵਸਤੂ ਦੂਸਰੀ ਵਸਤੂ ਤੋਂ ਕਿੰਨੇ ਗੁਣਾ ਹੈ। ਮੇਰੀ ਜ਼ਮੀਨ ਤੁਹਾਡੀ ਨਾਲੋਂ ਦੁੱਗਣੀ ਹੈ ਜਾਂ ਉਸ ਦੀ ਦੁਕਾਨ ਤੁਹਾਡੀ ਨਾਲੋਂ ਚੌਗੁਣੀ ਹੈ। ਸਮੁੱਚਤਾ ਬੋਧਕ। ਉਹ ਵਿਸ਼ੇਸ਼ਣ ਜੋ ਆਪਣੇ ਵਿਸ਼ੇਸ਼ ਦੀ ਸਾਰੀ ਗਿਣਤੀ ਦੱਸੇ, ਸਮੁੱਚਤਾ ਬੋਧਕ ਗਿਣਤੀ ਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਵਿਸ਼ੇਸ਼ ਦੀ ਸਾਰੀ ਦੀ ਸਾਰੀ ਗਿਣਤੀ ਦੱਸਣ, ਜਿਵੇਂ ਇਹ ਚਾਰੇ ਭਰਾ ਮਿਹਨਤੀ ਹਨ। ਠੀਕ ਹੈ, ਉਹ ਦੋਵੇਂ ਭੈਣਾਂ ਕੰਮ ਮਿਹਨਤੀ ਹਨ।
ਅੱਗੇ ਆ ਗਿਆ ਕਸਰੀ। ਕਸਰੀ ਵਿਸ਼ੇਸ਼ਣ ਵਿੱਚ ਵਸਤੂ ਦਾ ਭਾਗ ਦੱਸਿਆ ਜਾਂਦਾ ਹੈ, ਕਿਸੇ ਇੱਕ ਚੀਜ਼ ਦਾ ਨਾ। ਅੱਧਾ ਮੀਟਰ, 2.75 ਕਿਲੋ। ਠੀਕ ਹੈ ਜੀ। ਅੱਗੇ ਹੈ ਨਖੇੜਵਾਚੀ। ਉਹ ਵਿਸ਼ੇਸ਼ਣ ਜੋ ਬਹੁਤੇ ਵਿਸ਼ੇਸ਼ਾਂ ਵਿੱਚੋਂ ਕੁਝ ਨਖੇੜ ਕੇ ਦੱਸੇ, ਕੁਝ ਨਖੇੜ ਕੇ ਦੱਸੇ, ਨਖੇੜਵਾਚੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਪੰਜ ਪੰਜ ਦੀਆਂ ਲਾਈਨਾਂ ਬਣਾ ਲਓ, ਸਭ ਨੂੰ 20-20 ਰੁਪਈਏ ਦਿੱਤੇ ਜਾਣ। ਅਨਿਸ਼ਚਿਤ। ਉਹ ਵਿਸ਼ੇਸ਼ਣ ਜੋ ਆਪਣੇ ਵਿਸ਼ੇਸ਼ ਦੀ ਅੰਦਾਜ਼ਨ ਗਿਣਤੀ ਜਾਂ ਅੰਦਾਜ਼ਨ ਮਾਪ ਦੱਸਣ, ਮਤਲਬ ਅੰਦਾਜ਼ਾ ਲਾਉਣ, ਕਲੀਅਰ ਨਾ ਦੱਸਣ। ਜਿਵੇਂ ਅੰਨਾ ਹਜ਼ਾਰੇ ਦੀ ਰੈਲੀ ਵਿੱਚ ਬਹੁਤ ਲੋਕ ਸਨ। ਮੈਂ ਥੋੜ੍ਹੀ ਦੇਰ ਤੱਕ ਆਵਾਂਗਾ। ਥੋੜ੍ਹੀ ਦੇਰ ਹੋ ਗਈ ਹੈ ਨਾ, ਬਹੁਤ ਲੋਕ ਹੋ ਗਏ, ਇਹ ਕੀ ਹੋ ਗਿਆ? ਅਨਿਸ਼ਚਿਤ। ਦੇਖੋ, ਸੰਖਿਆਵਾਚਕ ਵਿਸ਼ੇਸ਼ਣ ਨੂੰ ਅੱਗੇ ਅਸੀਂ 1, 2, 3, 4, 5, 6, 7 ਭਾਗਾਂ ਦੇ ਵਿੱਚ ਵੰਡਦੇ ਹਾਂ। ਸਧਾਰਨ, ਕਰਮਵਾਚੀ, ਗੁਣਵਾਚਕ, ਸਮੁੱਚਤਾ ਬੋਧਕ, ਕਸਰੀ, ਨਖੇੜਵਾਚੀ, ਅਨਿਸ਼ਚਿਤ। ਅੱਗੇ ਆ ਗਿਆ ਜੀ ਇਸ ਦਾ ਤੀਸਰਾ ਪ੍ਰਕਾਰ, ਗਿਣਤੀ ਜਾਂ ਪ੍ਰਮਾਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਆਪਣੇ ਵਿਸ਼ੇਸ਼ਾਂ ਦੀ ਗਿਣਤੀ ਜਾਂ ਮਾਪ ਤੋਲ ਦੱਸਣ, ਉਹਨਾਂ ਨੂੰ ਮਿਣਤੀਵਾਚਕ ਜਾਂ ਪਰਿਮਾਣਵਾਚਕ ਵਿਸ਼ੇਸ਼ਣ ਵੀ ਕਿਹਾ ਜਾਂਦਾ ਹੈ। ਮਿਣਤੀ ਜਾਂ ਪਰਿਮਾਣਵਾਚਕ ਵਿਸ਼ੇਸ਼ਣ, ਜਿਵੇਂ ਕਿੱਲੋ ਕੁ, ਬਹੁਤਾ, ਥੋੜ੍ਹਾ, ਕਿੰਨਾ, ਜਿੰਨਾ। ਠੀਕ ਹੈ ਜੀ। ਇਹ ਹੁੰਦੇ ਨੇ ਮਿਣਤੀ, ਮਾਪ ਤੋਲ ਵਾਲੇ। ਇਹ ਵੀ ਅੱਗੇ ਦੋ ਪ੍ਰਕਾਰ ਚ ਵੰਡੇ ਗਏ ਨੇ, ਨਿਸ਼ਚਿਤ ਮਿਣਤੀਵਾਚਕ ਵਿਸ਼ੇਸ਼ਣ, ਅਨਿਸ਼ਚਿਤ ਮਿਣਤੀਵਾਚਕ ਵਿਸ਼ੇਸ਼ਣ। ਨਿਸ਼ਚਿਤ ਵਿੱਚ ਜਿਹੜੀ ਪੂਰੀ ਪੂਰੀ ਮਿਣਤੀ ਆ ਸਕੇ ਜਾਂ ਪੂਰਾ ਪੂਰਾ ਨਾਪ ਤੋਲ ਆ ਸਕੇ, ਜਿਵੇਂ ਇੱਕ ਸੂਟ ਦੀ ਲਈ ਮੀਟਰ ਭਰ ਕੱਪੜਾ ਲੱਗੇਗਾ ਜਾਂ ਇੱਕ ਸੂਟ ਲਈ 5 ਮੀਟਰ ਕੱਪੜਾ ਲੱਗੇਗਾ, ਇਸ ਤਰ੍ਹਾਂ ਨਿਸ਼ਚਿਤ ਹੈ। ਹੁਣ ਅਨਿਸ਼ਚਿਤ ਦੇ ਵਿੱਚ ਜਿਹੜੇ ਵਿਸ਼ੇਸ਼ਣ ਆਪਣੇ ਵਿਸ਼ੇਸ਼ਾਂ ਦੀ ਪੂਰੀ ਮਿਣਤੀ ਜਾਂ ਮਾਪ ਨਾ ਦੱਸਣ, ਉਹਨਾਂ ਨੂੰ ਅਨਿਸ਼ਚਿਤ ਮਿਣਤੀਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਥੋੜ੍ਹਾ ਕੁ ਤੇਲ ਹੈ ਨਾ, ਕੁਝ ਕੁ। ਨਿਸ਼ਚੈਵਾਚਕ ਵਿਸ਼ੇਸ਼ਣ ਅਗਲਾ ਪ੍ਰਕਾਰ ਹੈ ਚੌਥਾ। ਜਿਹੜੇ ਸ਼ਬਦ ਆਪਣੇ ਵਿਸ਼ੇਸ਼ਾਂ ਦੇ ਇਸ਼ਾਰੇ ਨਾਲ ਵਿਸ਼ੇਸ਼ਤਾ ਪ੍ਰਗਟ ਕਰਨ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਹ, ਉਹ, ਉਸ, ਉਹਨਾਂ, ਇਹਨਾਂ ਆਦਿ। ਨਿਸ਼ਚੈਵਾਚਕ ਵਿਸ਼ੇਸ਼ਣ ਅੱਗੇ ਦੋ ਪ੍ਰਕਾਰ ਦੇ ਹੁੰਦੇ ਹਨ, ਨਿਕਟਵਰਤੀ ਤੇ ਦੂਰਵਰਤੀ। ਨਿਕਟਵਰਤੀ ਵਿੱਚ ਨੇੜੇ ਵਾਲੀ ਗੱਲ, ਠੀਕ ਹੈ, ਜਿਵੇਂ ਇਹ, ਇਹ ਪੁਸਤਕ ਮੇਰੀ ਹੈ, ਇਹ ਲੜਕਾ ਇਮਾਨਦਾਰ ਹੈ।
ਦੂਰਵਰਤੀ ਦੇ ਵਿੱਚ ਦੂਰ ਵਾਲੀਆਂ ਚੀਜ਼ਾਂ, ਜਿਵੇਂ ਉਹ, ਉਹ, ਉਹ ਘਰ ਕਿਸ ਦਾ ਹੈ, ਉਹ ਕੌਣ ਹੈ। ਅੱਗੇ ਆ ਗਏ ਪੜਨਾਮੀ ਵਿਸ਼ੇਸ਼ਣ, ਪੰਜਵਾਂ ਪ੍ਰਕਾਰ। ਜਿਹੜੇ ਸ਼ਬਦ ਹੋਣ ਜਾਂ ਪੜਨਾਮ ਪਰ ਜਿਹੜੇ ਸ਼ਬਦ ਹੋਣ ਤਾਂ ਪੜਨਾਂਵ ਵਾਂਗ ਪਰ ਨਾਂਵ ਵਾਂਗ ਆ ਕੇ ਵਿਸ਼ੇਸ਼ਣ ਦਾ ਕੰਮ ਦੇਣ, ਪੜਨਾਮੀ ਵਿਸ਼ੇਸ਼ਣ ਕਹੇ ਜਾਂਦੇ ਹਨ। ਜਿਵੇਂ ਕਿਹੜਾ ਲੜਕਾ, ਤੁਹਾਡੀ ਦੁਕਾਨ, ਜਿਹੜਾ ਪੈੱਨ ਆਦਿ। ਠੀਕ ਹੈ, ਇਹ ਅੱਗੇ ਦੋ ਪ੍ਰਕਾਰ ਦੇ ਹੁੰਦੇ ਹਨ। ਮੂਲ ਰੂਪੀ ਪੜਨਾਮੀ ਵਿਸ਼ੇਸ਼ਣ: ਜਿਹੜੇ ਪੜਨਾਂਵ ਆਪਣੇ ਮੂਲ ਰੂਪ ਵਿੱਚ ਵਿਸ਼ੇਸ਼ਣ ਹੋ ਜਾਣ, ਉਹਨਾਂ ਨੂੰ ਮੂਲ ਰੂਪੀ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕੀ, ਕੌਣ, ਕਿਹੜਾ, ਮੂਲ ਰੂਪੀ। ਅਗਲਾ ਭਾਗ ਹੈ ਦਾ ਉਤਪੰਨ ਰੂਪੀ ਪੜਨਾਮੀ ਵਿਸ਼ੇਸ਼ਣ। ਜਿਹੜੇ ਸ਼ਬਦ ਪੜਨਾਂਵ ਤੋਂ ਬਣ ਕੇ ਵਿਸ਼ੇਸ਼ਣ ਦਾ ਕੰਮ ਦੇਣ, ਉਹਨਾਂ ਨੂੰ ਉਤਪੰਨ ਰੂਪੀ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਮੇਰਾ, ਤੇਰਾ, ਕਿੰਨਾ। ਠੀਕ ਹੈ ਜੀ, ਇਸ ਤਰ੍ਹਾਂ ਅਸੀਂ ਜਿਹੜੇ ਪੜ੍ਹਿਆ ਕਿ ਜਿਹੜੇ ਵਿਸ਼ੇਸ਼ਣ ਨੇ ਪੰਜ ਪ੍ਰਕਾਰ ਦੇ ਹੁੰਦੇ ਹਨ ਅਤੇ ਉਹਨਾਂ ਨੂੰ ਅੱਗੇ ਵੀ ਅਲੱਗ-ਅਲੱਗ ਭਾਗਾਂ ਵਿੱਚ ਵੰਡਿਆ ਗਿਆ ਹੈ। ਜਿਵੇਂ ਗੁਣਾਤਮਕ ਨੂੰ ਤਿੰਨ ਭਾਗਾਂ ਦੇ ਵਿੱਚ, ਗਿਣਤੀਵਾਚਕ ਨੂੰ ਸੱਤ ਦੇ ਵਿੱਚ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ, ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।